ਰਾਘਵ ਚੱਢਾ ਤੇ ਪਰਿਨੀਤੀ ਚੋਪੜਾ ਦੀ ਮੰਗਣੀ ਤੇ ਜਾਣਾ ਇਹ ਭਾਰੀ ਰਿਹਾ?
ਨਹੀਂ ਨਹੀਂ, ਇਹ ਕੋਈ ਇਸ਼ੂ ਨਹੀਂ ਸੀ।
ਜੋ ਗੱਲਾਂ ਉਸ ਤੋਂ ਬਾਅਦ ਹੋਈਆਂ।
ਉਹ ਚਲੋ ਕੋਈ ਨਾ ਕੋਈ ਥੋੜ੍ਹੀ ਬਹੁਤੀ ਸ਼ਰਾਰਤਬਾਜ਼ੀ ਹੋ ਜਾਂਦੀ ਹੈ, ਪਰ ਇਹ ਕੋਈ ਇਸ਼ੂ ਨਹੀਂ ਸੀ।
ਬਿਲਕੁਲ, ਜਦੋਂ ਤੁਹਾਡਾ ਅਸਤੀਫਾ ਹੋਇਆ, ਇੱਕ ਕਨਫਿਊਜ਼ਨ ਸੀ ਕਿ ਅਸਤੀਫਾ ਲਿਆ ਗਿਆ ਜਾਂ ਤੁਸੀਂ ਆਪ ਦਿੱਤਾ, ਇਸ ਤੇ ਥੋੜੀ ਕਲੈਰਿਟੀ ਦਵੋਗੇ?
ਨਹੀਂ ਨਹੀਂ, ਮੈਂ ਇਹਨਾਂ ਨੂੰ ਕਿਹਾ ਸੀਗਾ, ਕਾਫੀ ਸਾਲ ਤੋਂ ਹੀ ਮੈਂ ਕਹਿ ਰਿਹਾ ਸੀਗਾ ਕਿ ਮੈਂ ਦਮਦਮਾ ਸਾਹਿਬ ਹੀ ਸੇਵਾ ਕਰਕੇ ਬੜਾ ਖੁਸ਼ ਹਾਂ। ਤੇ ਅਚਾਨਕ ਫਿਰ ਇਹਨਾਂ ਨੇ ਕਿਹਾ ਵੀ ਠੀਕ ਹੈ ਵੀ ਤੁਸੀਂ ਦਮਦਮਾ ਸਾਹਿਬ ਰਹੋ। ਮੈਂ ਕਿਹਾ ਠੀਕ ਹੈ, ਆਲ ਗੁੱਡ।
ਕਿੰਨੇ ਕਮਿਊਨੀਕੇਟ ਕੀਤਾ, ਕਿੰਨੇ ਕਿਹਾ ਤੁਹਾਨੂੰ ਇਹ ਗੱਲ?
ਮੇਰੀ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਨੇ ਗੱਲ ਹੋਈ ਸੀ। ਠੀਕ ਹੈ, ਆਲ ਗੁੱਡ, ਕੋਈ ਗੱਲ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਮੈਂ ਖੁਸ਼ ਹਾਂ ਔਰ ਆਨੰਦ ਚ ਹਾਂ।
ਤੁਹਾਡੇ ਅਸਤੀਫੇ ਤੋਂ ਪਹਿਲਾਂ ਹੀ ਚਰਚਾ ਚੱਲਣੀ ਸ਼ੁਰੂ ਹੋ ਗਈ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਕੋਲੋਂ ਅਸਤੀਫਾ ਲਿਆ ਜਾ ਸਕਦਾ ਹੈ।
ਨਹੀਂ ਨਹੀਂ ਮੇਰੇ ਨਾ
ਉਹ ਮਾਹੌਲ ਥੋੜਾ ਸਮਾਂ ਕੁਝ ਉਸ ਤਰ੍ਹਾਂ ਦਾ ਬਣਿਆ ਸੀ।
ਨਹੀਂ, ਮੈਂ ਰਿਜ਼ਾਈਨ ਨਹੀਂ ਦਿੱਤਾ ਹੈ, ਨਾ ਮੇਰੇ ਤੋਂ ਰਿਜ਼ਾਈਨ ਮੰਗਿਆ ਨਾ ਮੈਂ ਲਿਆ, ਕਿਉਂਕਿ ਮੈਂ ਕਿਉਂਕਿ ਬਤੌਰ ਐਕਟਿੰਗ ਜਥੇਦਾਰ ਕੰਮ ਕਰ ਰਿਹਾ ਸੀ, ਇਸ ਕਰਕੇ ਰਿਜ਼ਾਈਨ ਦੀ ਕੋਈ ਜ਼ਰੂਰਤ ਨਹੀਂ ਸੀਗੀ ਤੇ ਬਸ ਉਹ ਜ਼ਬਾਨੀ ਗੱਲਬਾਤ ਹੋਈ ਹੈ ਤੇ ਠੀਕ ਹੈ ਜੀ।
ਰਾਘਵ ਚੱਢਾ ਤੇ ਪਰਿਨੀਤੀ ਚੋਪੜਾ ਦੀ ਮੰਗਣੀ ਤੇ ਜਾਣਾ ਇਹ ਭਾਰੀ ਰਿਹਾ?
ਨਹੀਂ ਨਹੀਂ, ਇਹ ਕੋਈ ਇਸ਼ੂ ਨਹੀਂ ਸੀਗਾ। ਉਹ ਤਾਂ ਦੇਖੋ, ਅਸੀਂ ਜਿੱਥੇ ਅਸੀਂ ਜ਼ਿੰਮੇਵਾਰੀ ਨਿਭਾਉਂਦੇ ਹਾਂ ਆਪਣੀ, ਉੱਥੇ ਅਸੀਂ ਸੋਸ਼ਲ ਜਿਹੜੇ ਹੈ ਤੌਰ 'ਤੇ ਵੀ ਜ਼ਿੰਦਗੀ ਜਿਉਂਦੇ ਹਾਂ, ਸਮਾਜ ਦੇ ਵਿੱਚ ਵੀ ਰਹਿੰਦੇ ਹਾਂ ਅਤੇ ਸਮਾਜ ਦੇ ਵਿੱਚ ਜਿਹਦੇ ਨਾਲ ਤੁਹਾਡਾ ਰਿਲੇਸ਼ਨ ਹੈ, ਪ੍ਰੇਮ ਪਿਆਰ ਹੈ, ਤੁਹਾਨੂੰ ਕੋਈ ਸੱਦਦਾ ਹੈ ਅਤੇ ਖੁਸ਼ੀ ਗਮੀ ਦੇ ਵਿੱਚ ਜਾਣਾ, ਇਹ ਸੁਭਾਅ ਹੁੰਦਾ ਹੈ ਮਨੁੱਖ ਦਾ ਔਰ ਨੈਤਿਕਤਾ ਵੀ ਹੁੰਦੀ ਹੈ ਔਰ ਇਹ ਨੈਤਿਕਤਾ ਨਿਭਾਉਣੀ ਚਾਹੀਦੀ ਹੈ। ਕੋਈ ਇਸ਼ੂ ਨਹੀਂ ਸੀ ਜੀ।
ਬਿਲਕੁਲ, ਤੁਸੀਂ ਗਏ, ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵਿਵਾਦ ਨਹੀਂ, ਤਾਂ ਤੁਸੀਂ ਸੋਚਿਆ ਵੀ ਨਹੀਂ ਹੋਵੇਗਾ ਕਿ ਇਸ ਤਰ੍ਹਾਂ ਦੀ ਗੱਲ ਬਣੇਗੀ ਜੋ ਗੱਲਾਂ ਉਸ ਤੋਂ ਬਾਅਦ ਹੋਈਆਂ।
ਉਹ ਚਲੋ ਕੋਈ ਨਾ ਕੋਈ ਥੋੜ੍ਹੀ ਬਹੁਤੀ ਸ਼ਰਾਰਤਬਾਜ਼ੀ ਹੋ ਜਾਂਦੀ ਹੈ, ਪਰ ਇਹ ਕੋਈ ਇਸ਼ੂ ਨਹੀਂ ਸੀ ਜੀ।
ਕਿਸੇ ਤਰ੍ਹਾਂ ਦੀ ਉੱਥੇ ਕੋਈ ਐਸੀ ਗੱਲ ਸੀ ਜਿਵੇਂ ਅਕਾਲੀ ਦਲ ਦੇ ਲੀਡਰ ਵਿਰਸਾ ਸਿੰਘ ਵਲਟੋਹਾ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ ਸਨ ਕਿ ਉੱਥੇ ਗੱਦੀ ਤੇ ਬੈਠੇ ਇਸ ਤਰ੍ਹਾਂ ਦਾ?
ਨਹੀਂ ਨਹੀਂ, ਉਹਦਾ ਉੱਥੇ ਦੇਖੋ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਸੀ, ਕੋਈ ਮਰਿਆਦਾ ਦੀ ਉਲੰਘਣਾ ਨਹੀਂ ਸੀ। ਅਸੀਂ ਜਾਣਦੇ ਹਾਂ ਕਿ ਮਰਿਆਦਾ ਜਿਹੜੀ ਹੈ ਕਿਸ ਤਰ੍ਹਾਂ ਨਿਭਾਉਣੀ ਹੈ, ਨਿਭਾਈ ਜਾਂਦੀ ਹੈ। ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਸੀ ਉੱਥੇ, ਸਿੰਪਲ ਇੱਕ ਕੀਰਤਨ ਸਮਾਗਮ ਉਹਨਾਂ ਨੇ ਕੀਤਾ ਹੈ ਔਰ ਉਹ ਵੀ ਜਦੋਂ ਮੇਰੇ ਨਾਲ ਉਹਨਾਂ ਦੀ ਰਾਏ ਮਸ਼ਵਰਾ ਹੋਇਆ ਤੇ ਉਹਨਾਂ ਨੇ ਕਿਹਾ ਸੀ ਅਸੀਂ ਇੱਕ ਰਿਲੀਜੀਅਸ ਫੰਕਸ਼ਨ ਕਰਨਾ ਹੈ ਜਿਹਦੇ ਵਿੱਚ ਸਾਡੇ ਪਰਿਵਾਰ ਦੇ ਲੋਕ ਸੁਖਮਨੀ ਸਾਹਿਬ ਦਾ ਪਾਠ ਜਾਂ ਚੌਪਈ ਸਾਹਿਬ ਦਾ ਪਾਠ ਕਰਨਗੇ ਔਰ ਅਸੀਂ ਦੋ ਚਾਰ ਸ਼ਬਦ ਇੱਕ ਰਾਗੀ ਜੱਥਾ ਬੁਲਾ ਕੇ ਬੰਗਲਾ ਸਾਹਿਬ ਤੋਂ ਅਸੀਂ ਸੁਣਾਂਗੇ ਤੇ ਅਰਦਾਸ ਹੋਏਗੀ। ਉਹ ਤਾਂ ਰਿਲੀਜੀਅਸ ਫੰਕਸ਼ਨ ਸੀ, ਉਹ ਕੋਈ
ਪਰ ਤੁਹਾਨੂੰ ਬੁਰਾ ਲੱਗਾ ਬਤੌਰ ਜਥੇਦਾਰ ਕਿ ਜਿਸ ਤਰ੍ਹਾਂ ਦੇ ਸਵਾਲ ਉੱਠੇ, ਉੱਠਣੇ ਨਹੀਂ ਚਾਹੀਦੇ ਸੀ?
ਉਹਨੇ ਇੱਦਾਂ ਦਾ ਉਹ ਇਸ਼ੂ ਉੱਠਣੇ ਨਹੀਂ ਚਾਹੀਦੇ। ਤੁਸੀਂ ਸਮਾਜ ਦੇ ਵਿੱਚ ਰਹਿੰਦੇ ਹੋ, ਸਮਾਜ ਦੇ ਵਿੱਚ ਜਿਹਦੇ ਨਾਲ ਤੁਹਾਡੀ ਨੇੜਤਾ ਹੈ, ਤੁਸੀਂ ਉਹਦੇ ਦੁੱਖ ਦੇ ਵਿੱਚ ਵੀ ਸ਼ਾਮਲ ਹੁੰਦੇ ਹੋ, ਸੁੱਖ ਦੇ ਵਿੱਚ ਵੀ ਸ਼ਾਮਲ ਹੁੰਦੇ ਹੋ।
ਬਿਲਕੁਲ, ਕੀ ਐਸੀ ਗੱਲ ਕੋਈ ਐਸਜੀਪੀਸੀ ਪ੍ਰਧਾਨ ਨੇ ਤੁਹਾਨੂੰ ਕਹੀ ਕਿ ਉਹ ਰੀਜ਼ਨ, ਜਾਂ ਸਿਰਫ ਮੀਡੀਆ ਦੇ ਵਿੱਚ ਇਹ ਗੱਲਾਂ ਹੋਈਆਂ?
ਨਹੀਂ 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 ਨਹੀਂ
ਕਿਸੇ ਨੇ ਤੁਹਾਨੂੰ ਕਿਸੇ ਨੇ ਤੁਹਾਨੂੰ ਫੋਨ ਕਰਕੇ ਇਹ ਗੱਲ ਕਹੀ ਹੈ ਕਿ ਨਹੀਂ, ਤੁਸੀਂ ਗਲਤ ਕੀਤਾ, ਨਹੀਂ ਜਾਣਾ ਚਾਹੀਦਾ ਸੀ ਤੁਹਾਨੂੰ?
ਨਹੀਂ, ਮੀਡੀਆ 'ਚ ਹੀ ਸੀ। ਮੀ ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਮੀਡੀਆ 'ਚ ਮੀਡੀਆ 'ਚ ਵੀ ਬਹੁਤੇ ਨਹੀਂ, ਇੱਕ ਦੋ ਬੰਦਿਆਂ ਨੇ ਬਸ ਕੀਤੀ, ਕੋਈ ਬਹੁਤਾ ਨਹੀਂ ਹੈ।